ਜੈ ਭੀਮ ਸਾਥੀਓ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਨੂੰ ਸਾਂਝੀ ਕਰ ਰਿਹਾ ਹਾਂ। ਇਸ ਦਾ ਵਿਸ਼ਾ ਹੈ ਗੁਜਰਾਤ ਸਰਕਾਰ ਦੁਆਰਾ ਰੋਜ਼ਾਨਾ ਕੰਮ ਦੇ ਘੰਟੇ 8 ਤੋਂ ਵਧਾ ਕੇ 12 ਕਰਨ ਲਈ ਕਾਨੂੰਨ ਪਾਸ ਕੀਤੇ ਗਏ। ਇਹ ਸਰੋਤ ਤਿੰਨ ਵੱਖ-ਵੱਖ ਮੁੱਦਿਆਂ ਤੇ ਕੇਂਦਰਿਤ ਹਨ, ਜਿਨ੍ਹਾਂ ਵਿੱਚ ਸਮਾਜਿਕ ਅਤੇ ਮਜ਼ਦੂਰ ਅਧਿਕਾਰ ਸੰਘਰਸ਼ਾਂ ਬਾਰੇ ਖਬਰਾਂ ਸ਼ਾਮਲ ਹਨ। ਪਹਿਲਾ ਮੁੱਦਾ ਗੁਜਰਾਤ ਸਰਕਾਰ ਦੁਆਰਾ ਰੋਜ਼ਾਨਾ ਕੰਮ ਦੇ ਘੰਟੇ 8 ਤੋਂ ਵਧਾ ਕੇ 12 ਕਰਨ ਲਈ ਪਾਸ ਕੀਤੇ ਗਏ ਕਾਨੂੰਨ ਦੀ ਸਖਤ ਆਲੋਚਨਾ ਕਰਦਾ ਹੈ, ਜਿਸ ਨੂੰ ਭੀਮ ਆਰਮੀ ਚੀਫ ਚੰਦਰ ਸ਼ੇਖਰ ਆਜ਼ਾਦ ਦੁਆਰਾ ਬਾਬਾ ਸਾਹਿਬ ਅੰਬੇਡਕਰ ਦੀ ਵਿਰਾਸਤ ਅਤੇ ਸੰਵਿਧਾਨਕ ਉਲੰਘਣਾ ਦੱਸਿਆ ਗਿਆ ਹੈ। ਦੂਜਾ ਮੁੱਦਾ ਮਣੀਪੁਰ ਹਾਈ ਕੋਰਟ ਦੇ ਇੱਕ ਫੈਸਲੇ ਬਾਰੇ ਹੈ, ਜਿਸ ਵਿੱਚ ਅਦਾਲਤ ਨੇ ਕੁਕੀ ਔਰਤਾਂ ਤੇ ਫਾਇਰਿੰਗ ਦੇ ਮਾਮਲੇ ਵਿੱਚ ਸੀਆਰਪੀਐਫ ਦੇ ਜਵਾਨਾਂ ਖਿਲਾਫ ਨੋਟਿਸ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਫਿਲਹਾਲ ਕੇਸ ਨੂੰ ਸਿਰਫ ਮੁਆਵਜ਼ੇ ਦੇ ਮੁੱਦੇ ਤੱਕ ਸੀਮਤ ਰੱਖਿਆ ਹੈ। ਅੰਤ ਵਿੱਚ ਤੀਜਾ ਮੁੱਦਾ ਰਾਜਸਥਾਨ ਦੇ ਭੀਲਵਾੜਾ ਵਿੱਚ ਕਥਿਤ ਗਊ ਰੱਖਿਅਕਾਂ ਦੁਆਰਾ ਬੇਰਹਿਮੀ ਨਾਲ ਕੁੱਟੇ ਗਏ ਇੱਕ ਨੌਜਵਾਨ ਦੀ ਮੌਤ ਨਾਲ ਸੰਬੰਧਿਤ ਹੈ, ਜਿਸ ਤੇ ਆਜ਼ਾਦ ਨੇ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਇਸ ਨੂੰ ਲੋਕਤੰਤਰ ਤੇ ਕਲੰਕ ਕਿਹਾ ਹੈ। ਸਮੁੱਚੇ ਤੌਰ ਤੇ ਇਹ ਸਰੋਤ ਭਾਰਤ ਵਿੱਚ ਕਾਨੂੰਨ, ਮਨੁੱਖੀ ਅਧਿਕਾਰਾਂ ਅਤੇ ਕਿਰਤ ਮਾਪਦੰਡਾਂ ਨਾਲ ਸੰਬੰਧਿਤ ਚੁਣੌਤੀਆਂ ਨੂੰ ਦਰਸਾਉਂਦੇ ਹਨ।
ਸਤਿ ਸ੍ਰੀ ਅਕਾਲ।
ਹਾਂਜੀ।
ਅੱਜ ਆਪਾਂ ਭਾਰਤ ਵਿੱਚ ਹਾਲ ਹੀ 'ਚ ਹੋਈਆਂ ਕੁਝ ਘਟਨਾਵਾਂ ਬਾਰੇ ਡੂੰਘਾਈ ਨਾਲ ਗੱਲ ਕਰਾਂਗੇ। ਇਹ ਉਹ ਮੁੱਦੇ ਨੇ ਜਿਹੜੇ ਸਿੱਧਾ ਮਜ਼ਦੂਰਾਂ ਦੇ ਹੱਕਾਂ, ਨਾਗਰਿਕਾਂ ਦੀ ਸੁਰੱਖਿਆ ਤੇ ਸਮਾਜਿਕ ਨਿਆਂ ਨਾਲ ਜੁੜੇ ਹੋਏ ਨੇ।
ਹਾਂਜੀ।
ਸਾਡੇ ਕੋਲ ਅੱਜ ਕਈ ਸਰੋਤ ਨੇ। ਗੁਜਰਾਤ 'ਚ ਕਿਰਤ ਕਾਨੂੰਨ 'ਚ ਇੱਕ ਵੱਡਾ ਬਦਲਾਅ ਹੋਇਆ ਹੈ, ਫਿਰ ਮਣੀਪੁਰ ਹਾਈ ਕੋਰਟ ਦਾ ਇੱਕ ਕੇਸ ਹੈ ਤੇ ਰਾਜਸਥਾਨ ਵਿੱਚ ਭੀੜ ਵੱਲੋਂ ਹਿੰਸਾ ਦੀ ਇੱਕ ਘਟਨਾ ਵੀ ਹੈ।
ਬਿਲਕੁਲ।
ਆਪਣਾ ਮਕਸਦ ਇਹ ਹੈ ਕਿ ਇਹਨਾਂ ਮਾਮਲਿਆਂ ਦੇ ਅੰਦਰ ਕੀ ਚੱਲ ਰਿਹਾ ਹੈ, ਮਤਲਬ ਮੁੱਖ ਗੱਲਾਂ ਕੀ ਨੇ ਤੇ ਲੋਕਾਂ ਦਾ ਜਾਂ ਸਰਕਾਰਾਂ ਦਾ ਕੀ ਰਿਐਕਸ਼ਨ ਆ ਰਿਹਾ, ਉਹ ਸਮਝੀਏ।
ਹਾਂਜੀ, ਦੇਖੋ, ਇਹ ਘਟਨਾਵਾਂ ਭਾਵੇਂ ਵੱਖਰੇ ਵੱਖਰੀ ਥਾਵਾਂ ਤੇ ਹੋਈਆਂ ਨੇ, ਪਰ ਜਦੋਂ ਆਪਾਂ ਇਹਨਾਂ ਨੂੰ ਇਕੱਠਿਆਂ ਦੇਖਦੇ ਹਾਂ ਤਾਂ ਇੱਕ ਸਾਂਝੀ ਜਿਹੀ ਤਸਵੀਰ ਬਣਦੀ ਹੈ।
ਅੱਛਾ, ਕਿਸ ਤਰ੍ਹਾਂ ਦੀ?
ਇੱਕ ਤਣਾਅ ਦੀ ਤਸਵੀਰ। ਮਤਲਬ ਇੱਕ ਪਾਸੇ ਆਰਥਿਕ ਵਿਕਾਸ ਦੀ ਲੋੜ ਹੈ, ਦੂਜੇ ਪਾਸੇ ਸਰਕਾਰ ਨੇ ਸੁਰੱਖਿਆ ਵੀ ਬਣਾਈ ਰੱਖਣੀ ਹੈ ਤੇ ਤੀਜੇ ਪਾਸੇ ਆਮ ਨਾਗਰਿਕ, ਖਾਸ ਕਰਕੇ ਕਮਜ਼ੋਰ ਲੋਕ ਆਪਣੇ ਹੱਕ ਤੇ ਨਿਆਂ ਮੰਗ ਰਹੇ ਨੇ। ਅੱਜ ਆਪਾਂ ਇਸੇ ਤਣਾਅ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਚਲੋ ਫਿਰ ਸ਼ੁਰੂ ਕਰਦੇ ਹਾਂ ਗੁਜਰਾਤ ਤੋਂ। ਖਬਰ ਇਹ ਹੈ ਕਿ ਉੱਥੇ ਵਿਧਾਨ ਸਭਾ ਨੇ ਫੈਕਟਰੀ ਐਕਟ 'ਚ ਸੋਧ ਕਰ ਦਿੱਤੀ ਹੈ।
ਹਾਂਜੀ।
ਕੰਮ ਦੇ ਘੰਟੇ ਜਿਹੜੇ ਪਹਿਲਾਂ 8 ਜਾਂ 9 ਸੀ, ਉਹ ਵਧਾ ਕੇ 12 ਕਰ ਦਿੱਤੇ ਨੇ ਤੇ ਨਾਲੇ ਔਰਤਾਂ ਨੂੰ ਵੀ ਰਾਤ ਦੀ ਸ਼ਿਫਟ 'ਚ ਕੰਮ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਤਾਂ ਕਾਫੀ ਵੱਡਾ ਬਦਲਾਅ ਲੱਗ ਰਿਹਾ।
ਹਾਂਜੀ, ਬਹੁਤ ਵੱਡਾ ਬਦਲਾਅ ਹੈ।
ਖਾਸ ਕਰਕੇ ਜਦੋਂ ਆਪਾਂ 8 ਘੰਟੇ ਵਾਲੇ ਅੰਤਰਰਾਸ਼ਟਰੀ ਨਿਯਮ ਨੂੰ ਦੇਖਦੇ ਹਾਂ।
ਇਸ ਪਿੱਛੇ ਮਤਲਬ ਸਰਕਾਰ ਕੀ ਕਹਿ ਰਹੀ ਹੈ ਤੇ ਇਹ ਪਹਿਲਾਂ ਵੀ ਕਦੇ ਹੋਇਆ ਸੀ?
ਹਾਂਜੀ, ਦੇਖੋ ਜੀ, ਇਹ ਅਸਲ 'ਚ 1948 ਦਾ ਜਿਹੜਾ ਫੈਕਟਰੀ ਐਕਟ ਹੈ ਨਾ, ਉਹਦੇ ਵਿੱਚ ਬਦਲਾਅ ਕੀਤਾ ਗਿਆ ਹੈ ਤੇ ਜਿਹੜਾ 8 ਘੰਟੇ ਕੰਮ ਵਾਲਾ ਦਿਨ ਤੇ ਹਫ਼ਤੇ 'ਚ 48 ਘੰਟੇ ਵਾਲਾ ਨਿਯਮ ਹੈ।
ਹਾਂਜੀ, ਉਹ ਤਾਂ ਪੂਰੀ ਦੁਨੀਆ 'ਚ ਬੜੇ ਸੰਘਰਸ਼ਾਂ ਬਾਅਦ ਬਣਿਆ ਸੀ।
ਬਿਲਕੁਲ ਬਿਲਕੁਲ। ਇਹ ਕਦਮ ਤਾਂ ਸਿੱਧਾ ਉਸ ਦੇ ਉਲਟ ਜਾਂਦਾ ਹੈ। ਤੇ ਭਾਰਤ 'ਚ ਤਾਂ ਤੁਹਾਨੂੰ ਪਤਾ ਹੈ, ਡਾਕਟਰ BR Ambedkar ਨੇ 1942 'ਚ,
ਹਾਂਜੀ, ਜਦੋਂ ਉਹ ਲੇਬਰ ਮੈਂਬਰ ਸੀ।
ਹਾਂਜੀ, ਵਾਇਸਰਾਏ ਦੀ ਕੌਂਸਲ 'ਚ ਉਹਨਾਂ ਨੇ ਅੰਗਰੇਜ਼ਾਂ ਦਾ 12 ਘੰਟੇ ਵਾਲਾ ਕੰਮ ਖਤਮ ਕਰਵਾ ਕੇ 8 ਘੰਟੇ ਵਾਲਾ ਕਾਨੂੰਨ ਲਾਗੂ ਕਰਵਾਇਆ ਸੀ।
ਅੱਛਾ। ਚਲੋ ਫਿਰ ਸ਼ੁਰੂ ਕਰਦੇ ਹਾਂ ਗੁਜਰਾਤ ਤੋਂ। ਖਬਰ ਇਹ ਹੈ ਕਿ ਉੱਥੇ ਵਿਧਾਨ ਸਭਾ ਨੇ ਫੈਕਟਰੀ ਐਕਟ 'ਚ ਸੋਧ ਕਰ ਦਿੱਤੀ ਹੈ।
ਹਾਂਜੀ।
ਕੰਮ ਦੇ ਘੰਟੇ ਜਿਹੜੇ ਪਹਿਲਾਂ 8 ਜਾਂ 9 ਸੀ, ਉਹ ਵਧਾ ਕੇ 12 ਕਰ ਦਿੱਤੇ ਨੇ ਤੇ ਨਾਲੇ ਔਰਤਾਂ ਨੂੰ ਵੀ ਰਾਤ ਦੀ ਸ਼ਿਫਟ 'ਚ ਕੰਮ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ।
ਇਹ ਤਾਂ ਕਾਫੀ ਵੱਡਾ ਬਦਲਾਅ ਲੱਗ ਰਿਹਾ।
ਹਾਂਜੀ, ਬਹੁਤ ਵੱਡਾ ਬਦਲਾਅ ਹੈ।
ਖਾਸ ਕਰਕੇ ਜਦੋਂ ਆਪਾਂ 8 ਘੰਟੇ ਵਾਲੇ ਅੰਤਰਰਾਸ਼ਟਰੀ ਨਿਯਮ ਨੂੰ ਦੇਖਦੇ ਹਾਂ। ਇਸ ਪਿੱਛੇ ਮਤਲਬ ਸਰਕਾਰ ਕੀ ਕਹਿ ਰਹੀ ਹੈ ਤੇ ਇਹ ਪਹਿਲਾਂ ਵੀ ਕਦੇ ਹੋਇਆ ਸੀ?
ਹਾਂਜੀ, ਦੇਖੋ ਜੀ, ਇਹ ਅਸਲ 'ਚ 1948 ਦਾ ਜਿਹੜਾ ਫੈਕਟਰੀ ਐਕਟ ਹੈ ਨਾ, ਉਹਦੇ ਵਿੱਚ ਬਦਲਾਅ ਕੀਤਾ ਗਿਆ ਹੈ। ਤੇ ਜਿਹੜਾ 8 ਘੰਟੇ ਕੰਮ ਵਾਲਾ ਦਿਨ ਤੇ ਹਫ਼ਤੇ 'ਚ 48 ਘੰਟੇ ਵਾਲਾ ਨਿਯਮ ਹੈ।
ਹਾਂਜੀ, ਉਹ ਤਾਂ ਪੂਰੀ ਦੁਨੀਆ 'ਚ ਬੜੇ ਸੰਘਰਸ਼ਾਂ ਬਾਅਦ ਬਣਿਆ ਸੀ।
ਬਿਲਕੁਲ ਬਿਲਕੁਲ, ਇਹ ਕਦਮ ਤਾਂ ਸਿੱਧਾ ਉਸ ਦੇ ਉਲਟ ਜਾਂਦਾ ਹੈ। ਤੇ ਭਾਰਤ 'ਚ ਤਾਂ ਤੁਹਾਨੂੰ ਪਤਾ ਹੈ ਡਾਕਟਰ BR Ambedkar ਨੇ 1942 'ਚ,
ਹਾਂਜੀ, ਜਦੋਂ ਉਹ ਲੇਬਰ ਮੈਂਬਰ ਸੀ।
ਹਾਂਜੀ, ਵਾਇਸਰਾਏ ਦੀ ਕੌਂਸਲ 'ਚ ਉਹਨਾਂ ਨੇ ਅੰਗਰੇਜ਼ਾਂ ਦਾ 12 ਘੰਟੇ ਵਾਲਾ ਕੰਮ ਖਤਮ ਕਰਵਾ ਕੇ 8 ਘੰਟੇ ਵਾਲਾ ਕਾਨੂੰਨ ਲਾਗੂ ਕਰਵਾਇਆ ਸੀ।
ਅੱਛਾ। ਚਲੋ ਫਿਰ ਸ਼ੁਰੂ ਕਰਦੇ ਹਾਂ ਗੁਜਰਾਤ ਤੋਂ। ਖਬਰ ਇਹ ਹੈ ਕਿ ਉੱਥੇ ਵਿਧਾਨ ਸਭਾ ਨੇ ਫੈਕਟਰੀ ਐਕਟ 'ਚ ਸੋਧ ਕਰ ਦਿੱਤੀ ਹੈ।
ਹਾਂਜੀ।
ਕੰਮ ਦੇ ਘੰਟੇ ਜਿਹੜੇ ਪਹਿਲਾਂ 8 ਜਾਂ 9 ਸੀ, ਉਹ ਵਧਾ ਕੇ 12 ਕਰ ਦਿੱਤੇ ਨੇ ਤੇ ਨਾਲੇ ਔਰਤਾਂ ਨੂੰ ਵੀ ਰਾਤ ਦੀ ਸ਼ਿਫਟ 'ਚ ਕੰਮ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਤਾਂ ਕਾਫੀ ਵੱਡਾ ਬਦਲਾਅ ਲੱਗ ਰਿਹਾ।
ਹਾਂਜੀ, ਬਹੁਤ ਵੱਡਾ ਬਦਲਾਅ ਹੈ।
ਖਾਸ ਕਰਕੇ ਜਦੋਂ ਆਪਾਂ 8 ਘੰਟੇ ਵਾਲੇ ਅੰਤਰਰਾਸ਼ਟਰੀ ਨਿਯਮ ਨੂੰ ਦੇਖਦੇ ਹਾਂ। ਇਸ ਪਿੱਛੇ ਮਤਲਬ ਸਰਕਾਰ ਕੀ ਕਹਿ ਰਹੀ ਹੈ ਤੇ ਇਹ ਪਹਿਲਾਂ ਵੀ ਕਦੇ ਹੋਇਆ ਸੀ?
ਹਾਂਜੀ, ਦੇਖੋ ਜੀ, ਇਹ ਅਸਲ 'ਚ 1948 ਦਾ ਜਿਹੜਾ ਫੈਕਟਰੀ ਐਕਟ ਹੈ ਨਾ, ਉਹਦੇ ਵਿੱਚ ਬਦਲਾਅ ਕੀਤਾ ਗਿਆ ਹੈ। ਤੇ ਜਿਹੜਾ 8 ਘੰਟੇ ਕੰਮ ਵਾਲਾ ਦਿਨ ਤੇ ਹਫ਼ਤੇ 'ਚ 48 ਘੰਟੇ ਵਾਲਾ ਨਿਯਮ ਹੈ।
ਹਾਂਜੀ, ਉਹ ਤਾਂ ਪੂਰੀ ਦੁਨੀਆ 'ਚ ਬੜੇ ਸੰਘਰਸ਼ਾਂ ਬਾਅਦ ਬਣਿਆ ਸੀ।
ਬਿਲਕੁਲ ਬਿਲਕੁਲ, ਇਹ ਕਦਮ ਤਾਂ ਸਿੱਧਾ ਉਸ ਦੇ ਉਲਟ ਜਾਂਦਾ ਹੈ। ਤੇ ਭਾਰਤ 'ਚ ਤਾਂ ਤੁਹਾਨੂੰ ਪਤਾ ਹੈ ਡਾਕਟਰ BR Ambedkar ਨੇ 1942 'ਚ,
ਹਾਂਜੀ, ਜਦੋਂ ਉਹ ਲੇਬਰ ਮੈਂਬਰ ਸੀ।
ਹਾਂਜੀ, ਵਾਇਸਰਾਏ ਦੀ ਕੌਂਸਲ 'ਚ ਉਹਨਾਂ ਨੇ ਅੰਗਰੇਜ਼ਾਂ ਦਾ 12 ਘੰਟੇ ਵਾਲਾ ਕੰਮ ਖਤਮ ਕਰਵਾ ਕੇ 8 ਘੰਟੇ ਵਾਲਾ ਕਾਨੂੰਨ ਲਾਗੂ ਕਰਵਾਇਆ ਸੀ।
ਅੱਛਾ।
ਤਾਂ ਕੁਝ ਲੋਕ ਤਾਂ ਇਹਨੂੰ ਕਹਿ ਰਹੇ ਨੇ ਕਿ ਇਹ ਤਾਂ ਵਾਪਸ ਅੰਗਰੇਜ਼ਾਂ ਦੇ ਜ਼ਮਾਨੇ ਵੱਲ ਜਾਣ ਵਾਲੀ ਗੱਲ ਹੋ ਗਈ।
ਪਰ ਤੁਸੀਂ ਕਿਹਾ ਕਿ ਪਹਿਲੀ ਵਾਰ ਨਹੀਂ ਹੋਇਆ ਗੁਜਰਾਤ 'ਚ।
ਨਹੀਂ, ਤੁਸੀਂ ਠੀਕ ਕਹਿ ਰਹੇ ਹੋ। 2020 ਚ ਜਦੋਂ ਕੋਵਿਡ ਸੀ ਨਾ, ਹਾਂਜੀ, ਉਦੋਂ ਗੁਜਰਾਤ ਸਰਕਾਰ ਨੇ ਆਰਡੀਨੈਂਸ ਲਿਆ ਕੇ, ਹਾਂਜੀ, ਮਤਲਬ ਅਸਥਾਈ ਤੌਰ ਤੇ, ਹਾਂਜੀ, ਇਹਦੀ ਇਜਾਜ਼ਤ ਦਿੱਤੀ ਸੀ।
ਅੱਛਾ, ਉਦੋਂ ਕੀ ਕਾਰਨ ਦੱਸਿਆ ਸੀ?
ਉਦੋਂ ਕਿਹਾ ਸੀ ਕਿ ਮਹਾਮਾਰੀ ਕਾਰਨ ਉਤਪਾਦਨ ਦਾ ਨੁਕਸਾਨ ਹੋਇਆ, ਲੇਬਰ ਦੀ ਕਮੀ ਹੈ, ਇਸ ਲਈ ਜ਼ਰੂਰੀ ਹੈ। ਪਰ ਹੁਣ ਤਾਂ ਇਹਨੂੰ ਪੱਕਾ ਕਾਨੂੰਨ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਜਿਹੜੀ ਔਰਤਾਂ ਨੂੰ ਰਾਤ ਦੀ ਸ਼ਿਫਟ 'ਚ ਕੰਮ ਕਰਨ ਦੀ ਇਜਾਜ਼ਤ ਵਾਲੀ ਗੱਲ ਹੈ, ਉਹਦੇ ਪਿੱਛੇ ਸ਼ਾਇਦ ਤਰਕ ਹੋਵੇ ਕਿ ਰੋਜ਼ਗਾਰ ਵਧੇਗਾ।
ਹਾਂ, ਹੋ ਸਕਦਾ ਹੈ।
ਪਰ ਫਿਰ ਉਹਨਾਂ ਦੀ ਸੁਰੱਖਿਆ, ਆਉਣ ਜਾਣ ਦਾ ਪ੍ਰਬੰਧ, ਘਰ ਦੀਆਂ ਜ਼ਿੰਮੇਵਾਰੀਆਂ, ਇਹ ਸਾਰੇ ਸਵਾਲ ਤਾਂ ਖੜ੍ਹੇ ਹੁੰਦੇ ਨੇ।
ਤੇ ਕੀ ਇਹੋ ਜਿਹਾ ਕਾਨੂੰਨ ਆਪਣੇ ਸੰਵਿਧਾਨ ਜਾਂ ਅੰਤਰਰਾਸ਼ਟਰੀ ਸਮਝੌਤਿਆਂ ਨਾਲ ਮੇਲ ਖਾਂਦਾ ਹੈ?
ਇਹ ਬਹੁਤ ਅਹਿਮ ਸਵਾਲ ਹੈ। ਹਾਂ। ਦੇਖੋ ਜੀ, ਆਪਣੇ ਸੰਵਿਧਾਨ 'ਚ ਨੀਤੀ ਨਿਰਦੇਸ਼ਕ ਸਿਧਾਂਤ ਨੇ, ਜਿਨ੍ਹਾਂ ਨੂੰ DPSP ਕਹਿੰਦੇ ਆ।
ਹਾਂਜੀ, ਡਾਇਰੈਕਟਿਵ ਪ੍ਰਿੰਸੀਪਲਸ।
ਦਰ ਸੁਧਾਰਨ ਬਾਰੇ। ਹੁਣ 12 ਘੰਟੇ ਕੰਮ ਤਾਂ ਇਹਨਾਂ ਸਿਧਾਂਤਾਂ ਦੀ ਭਾਵਨਾ ਦੇ ਉਲਟ ਜਾ ਸਕਦਾ ਹੈ। ਤੇ ਦੂਜੀ ਗੱਲ, ਅੰਤਰਰਾਸ਼ਟਰੀ ਪੱਧਰ ਤੇ ਭਾਰਤ ILO ਯਾਨੀ ਅੰਤਰਰਾਸ਼ਟਰੀ ਲੇਬਰ ਸੰਗਠਨ ਦਾ ਮੈਂਬਰ ਹੈ।
ਹਾਂਜੀ।
ਤੇ ਭਾਰਤ ਨੇ 1919 ਦਾ ਇੱਕ ਸਮਝੌਤਾ, ਆਵਰਸ ਆਫ ਵਰਕ ਕਨਵੈਨਸ਼ਨ, ਮੰਨਿਆ ਹੋਇਆ ਹੈ, ਜਿਹੜਾ 8 ਘੰਟੇ ਕੰਮ ਦਿਵਸ ਤੇ 48 ਘੰਟੇ ਹਫ਼ਤੇ ਦੀ ਗੱਲ ਕਰਦਾ ਹੈ। ਇਹ ਨਵਾਂ ਕਾਨੂੰਨ ਤਾਂ ਉਸ ਦੀ ਸਿੱਧੀ ਉਲੰਘਣਾ ਲੱਗਦੀ ਹੈ।
ਪਰ ਸਰਕਾਰ ਦਾ ਕੀ ਕਹਿਣਾ ਹੋ ਸਕਦਾ ਹੈ? ਸ਼ਾਇਦ ਨਿਵੇਸ਼ ਵਧਾਉਣ ਲਈ?
ਹਾਂਜੀ, ਬਿਲਕੁਲ। ਸਰਕਾਰ ਦਾ ਤਰਕ ਇਹੀ ਹੋ ਸਕਦਾ ਹੈ ਕਿ ਇਸ ਨਾਲ ਨਿਵੇਸ਼ ਆਏਗਾ, ਕੰਮ ਕਰਨਾ ਸੌਖਾ ਹੋਵੇਗਾ, ਈਜ਼ ਆਫ ਡੂਇੰਗ ਬਿਜ਼ਨਸ। ਪਰ ਫਿਰ ਸਵਾਲ ਉਹੀ ਹੈ ਕਿ ਕੀ ਇਹ ਮਜ਼ਦੂਰਾਂ ਦੇ ਹੱਕਾਂ ਦੀ ਕੀਮਤ ਤੇ ਹੋਵੇਗਾ?
ਇਸ 'ਤੇ ਸਿਆਸੀ ਰੌਲਾ ਵੀ ਕਾਫੀ ਪਿਆ ਹੈ, ਖਾਸ ਕਰਕੇ ਭੀਮ ਆਰਮੀ ਦੇ ਚੀਫ ਚੰਦਰ ਸ਼ੇਖਰ ਆਜ਼ਾਦ, ਜਿਹੜੇ ਹੁਣ ਨਗੀਨਾ ਤੋਂ MP ਵੀ ਨੇ।
ਹਾਂਜੀ, ਉਹਨਾਂ ਨੇ ਕਾਫੀ ਸਖਤ ਬਿਆਨ ਦਿੱਤਾ।
ਉਹਨਾਂ ਨੇ ਤਾਂ ਇਹਨੂੰ ਕਾਲਾ ਕਾਨੂੰਨ ਕਿਹਾ ਤੇ ਸਿੱਧਾ ਪ੍ਰਧਾਨ ਮੰਤਰੀ ਨੂੰ ਪੁੱਛਿਆ ਕਿ ਕੀ ਇਹ ਹੁਣ ਸਾਰੇ ਦੇਸ਼ 'ਚ ਲਾਗੂ ਹੋਵੇਗਾ?
ਬਿਲਕੁਲ। ਆਜ਼ਾਦ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਇਹ ਸਿਰਫ ਅਣਮਨੁੱਖੀ ਨਹੀਂ, ਸਗੋਂ ਸੰਵਿਧਾਨ ਤੇ ਬਾਬਾ ਸਾਹਿਬ ਦੀ ਵਿਰਾਸਤ ਦਾ ਅਪਮਾਨ ਹੈ।
ਉਹਨਾਂ ਨੇ ਡਾਕਟਰ ਅੰਬੇਡਕਰ ਦੇ 8 ਘੰਟੇ ਵਾਲੇ ਕੰਮ ਦੀ ਗੱਲ ਕਰਕੇ ਇਹਨੂੰ ਅੰਗਰੇਜ਼ੀ ਹਕੂਮਤ ਦੇ ਕਾਲੇ ਕਾਨੂੰਨ ਦੀ ਵਾਪਸੀ ਕਿਹਾ। ਉਹ ਕਹਿੰਦੇ ਨੇ ਕਿ ਇਹ ਸਿਰਫ ਉਦਯੋਗਪਤੀਆਂ ਦਾ ਮੁਨਾਫਾ ਵਧਾਉਣ ਲਈ ਮਜ਼ਦੂਰਾਂ ਦੀ ਸਿਹਤ ਨਾਲ ਖਿਲਵਾੜ ਹੈ, ਉਹਨਾਂ ਨੂੰ ਅੰਗਰੇਜ਼ਾਂ ਵਰਗੀ ਗੁਲਾਮੀ ਵੱਲ ਧੱਕਣਾ ਹੈ।
ਹਾਂਜੀ, ਉਹਨਾਂ ਨੇ ਗੁਜਰਾਤ ਮਾਡਲ ਦੀ ਵੀ ਆਲੋਚਨਾ ਕੀਤੀ।
ਹਾਂ, ਕਹਿੰਦੇ ਕਿ ਉੱਥੇ ਪਹਿਲਾਂ ਹੀ ਆਊਟਸੋਰਸਿੰਗ ਤੇ ਠੇਕੇਦਾਰੀ ਨੇ ਮਜ਼ਦੂਰਾਂ ਨੂੰ ਸਸਤੀ ਕਿਰਤ ਬਣਾ ਦਿੱਤਾ ਹੈ। ਸੋ ਇਹ ਮੁੱਦਾ ਸਿਰਫ ਆਰਥਿਕ ਨਹੀਂ ਰਿਹਾ, ਇਹ ਮਨੁੱਖੀ ਅਧਿਕਾਰਾਂ ਦਾ ਬਣ ਗਿਆ ਹੈ।
ਬਿਲਕੁਲ, ਇਹ ਬਹਿਸ ਇਸੇ ਪਾਸੇ ਜਾ ਰਹੀ ਹੈ ਕਿ ਵਿਕਾਸ ਦਾ ਮਾਡਲ ਕੀ ਹੋਵੇ ਤੇ ਉਸ ਦੀ ਮਨੁੱਖੀ ਕੀਮਤ ਕੀ ਹੋਵੇ।
ਅੱਛਾ, ਇਹ ਤਾਂ ਹੋ ਗਈ ਗੁਜਰਾਤ ਦੀ ਗੱਲ, ਜਿੱਥੇ ਕਾਨੂੰਨ ਹੀ ਬਦਲਿਆ ਜਾ ਰਿਹਾ। ਪਰ ਜੇ ਹੁਣ ਆਪਾਂ ਮਨੀਪੁਰ ਵੱਲ ਚੱਲੀਏ, ਉੱਥੇ ਹਾਲਾਤ ਵੱਖਰੇ ਨੇ। ਕਾਰਵਾਈ ਤੇ ਹੀ ਸਵਾਲ ਹੋਣ।
ਉੱਥੇ ਹਾਈ ਕੋਰਟ 'ਚ ਕੇਸ ਚੱਲ ਰਿਹਾ ਹੈ।
ਹਾਂ, ਇਹ ਮਾਮਲਾ Kuki Women Organisation for Human Rights Trust ਨੇ ਇੱਕ PIL ਯਾਨੀ ਜਨਹਿਤ ਪਟੀਸ਼ਨ ਦਾਇਰ ਕੀਤੀ ਸੀ।
ਅੱਛਾ, PIL ਰਾਹੀਂ।
ਹਾਂਜੀ, ਪਟੀਸ਼ਨ 'ਚ ਇਲਜ਼ਾਮ ਹੈ ਕਿ ਚੰਦੇਲ ਜ਼ਿਲ੍ਹੇ ਦੇ ਸਾਈਬੋਲ ਪਿੰਡ 'ਚ ਕੁਕੀ ਭਾਈਚਾਰੇ ਦੀਆਂ ਔਰਤਾਂ ਸ਼ਾਂਤੀ ਨਾਲ ਪ੍ਰਦਰਸ਼ਨ ਕਰ ਰਹੀਆਂ ਸਨ।
ਤੇ ਉਦੋਂ ਸੁਰੱਖਿਆ ਬਲਾਂ ਨੇ, ਖਾਸ ਕਰਕੇ ਸੀਆਰਪੀਐਫ ਦੇ ਜਵਾਨਾਂ ਨੇ ਕਥਿਤ ਤੌਰ ਤੇ ਬਹੁਤ ਜ਼ਿਆਦਾ ਤਾਕਤ ਵਰਤੀ।
ਕਿੰਨੀ ਕੁ ਜ਼ਿਆਦਾ?
ਇਲਜ਼ਾਮ ਤਾਂ ਇਹ ਵੀ ਨੇ ਕਿ ਨਿਹੱਥੇ ਲੋਕਾਂ ਤੇ ਰਾਕੇਟ ਲਾਂਚਰ ਵਰਤੇ ਗਏ, ਜਿਸ ਨਾਲ ਕਈ ਔਰਤਾਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ।
ਓਹ, ਇਹ ਤਾਂ ਬਹੁਤ ਗੰਭੀਰ ਇਲਜ਼ਾਮ ਨੇ। ਤੇ ਪਟੀਸ਼ਨ 'ਚ ਮੰਗਿਆ ਕੀ ਗਿਆ ਸੀ?
ਦੇਖੋ, ਮੰਗਾਂ ਕਈ ਸੀ। ਇੱਕ ਤਾਂ ਐਫਆਈਆਰ ਦਰਜ ਹੋਵੇ, ਦੂਜਾ ਜਿਹੜੇ ਜਵਾਨ ਦੋਸ਼ੀ ਨੇ ਉਹਨਾਂ ਤੇ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਮਿਲੇ, ਤੀਜਾ ਜਾਂਚ ਲਈ ਐਸਆਈਟੀ ਬਣੇ ਤੇ ਚੌਥਾ ਪੀੜਿਤ ਔਰਤਾਂ ਨੂੰ ਮੁਆਵਜ਼ਾ ਮਿਲੇ।
ਤੇ ਫਿਰ ਹਾਈ ਕੋਰਟ ਨੇ ਕੀ ਕਿਹਾ? ਮਣੀਪੁਰ ਹਾਈ ਕੋਰਟ 'ਚ ਜਸਟਿਸ ਗੁਨੇਸ਼ਵਰੀ ਸ਼ਰਮਾ ਨੇ ਸੁਣਵਾਈ ਕੀਤੀ। ਉਹਨਾਂ ਨੇ ਇੱਕ ਅਹਿਮ ਗੱਲ ਕਹੀ। ਉਹਨਾਂ ਨੇ ਕਿਹਾ ਕਿ ਇਸ ਪੜਾਅ ਤੇ ਜਿਹੜੇ ਸੀਆਰਪੀਐਫ ਜਵਾਨਾਂ ਦੇ ਨਾਂ ਪਟੀਸ਼ਨ 'ਚ ਲਿਖੇ ਨੇ, ਉਹਨਾਂ ਨੂੰ ਨੋਟਿਸ ਨਹੀਂ ਜਾਰੀ ਕੀਤਾ ਜਾਏਗਾ।
ਅੱਛਾ, ਪਰ ਕਿਉਂ?
ਇਸ ਦਾ ਕਾਰਨ ਸਰਕਾਰੀ ਵਕੀਲ ਐਡਵੋਕੇਟ ਲੈਨਿਨ ਹੇਜਮ ਨੇ ਦੱਸਿਆ। ਉਹਨਾਂ ਨੇ ਕਿਹਾ ਕਿ ਮਣੀਪੁਰ 'ਚ ਹਾਲਾਤ ਬਹੁਤ ਨਾਜ਼ੁਕ ਨੇ।
ਹਾਂ, ਉਹ ਤਾਂ ਹੈ।
ਤੇ ਜੇਕਰ ਇਸ ਵੇਲੇ ਵਿਅਕਤੀਗਤ ਜਵਾਨਾਂ ਨੂੰ ਨੋਟਿਸ ਭੇਜਾਂਗੇ ਤਾਂ ਉੱਥੇ ਕੰਮ ਕਰ ਰਹੇ ਸਾਰੇ ਸੁਰੱਖਿਆ ਬਲਾਂ ਦਾ ਮਨੋਬਲ ਡਿੱਗ ਸਕਦਾ ਹੈ।
ਤਾਂ ਅਦਾਲਤ ਨੇ ਇਹ ਗੱਲ ਮੰਨ ਲਈ, ਪਰ ਇਸ ਨਾਲ ਪੀੜਤਾਂ ਨੂੰ ਨਿਆਂ ਮਿਲਣ 'ਚ ਦੇਰੀ ਨਹੀਂ ਹੋਵੇਗੀ?
ਇਹ ਚਿੰਤਾ ਤਾਂ ਹੈਗੀ ਹੈ, ਪਰ ਅਦਾਲਤ ਨੇ ਸਾਫ਼ ਕੀਤਾ ਕਿ ਉਹ ਫਿਲਹਾਲ ਸਿਰਫ ਮੁਆਵਜ਼ੇ ਵਾਲੀ ਮੰਗ ਤੇ ਵਿਚਾਰ ਕਰ ਰਹੇ ਨੇ।
ਅੱਛਾ, ਸਿਰਫ ਮੁਆਵਜ਼ਾ?
ਹਾਂਜੀ, ਆਦੇਸ਼ 'ਚ ਲਿਖਿਆ ਹੈ, ਇਸ ਪੜਾਅ ਤੇ ਇਹ ਅਦਾਲਤ ਸਿਰਫ ਪੀੜਤਾਂ ਨੂੰ ਮੁਆਵਜ਼ਾ ਦਿੱਤੇ ਜਾਣ ਦੀ ਪ੍ਰਾਰਥਨਾ ਦੇ ਮੁੱਦੇ ਤੇ ਹੀ ਨੋਟਿਸ ਜਾਰੀ ਕਰ ਰਹੀ ਹੈ। ਮਤਲਬ ਐਫਆਈਆਰ, ਮੁਕੱਦਮੇ ਦੀ ਮਨਜ਼ੂਰੀ, ਐਸਆਈਟੀ ਜਾਂਚ, ਇਹਨਾਂ ਮੰਗਾਂ ਤੇ ਹਾਲੇ ਕੋਈ ਕਾਰਵਾਈ ਨਹੀਂ।
ਤੇ ਕੇਂਦਰ ਸਰਕਾਰ ਦਾ ਕੀ ਸਟੈਂਡ ਸੀ?
ਕੇਂਦਰ ਸਰਕਾਰ ਦੇ ਵਕੀਲ ਨੇ ਤਾਂ ਇਹ ਵੀ ਕਿਹਾ ਕਿ ਪਟੀਸ਼ਨ 'ਚੋਂ ਜਵਾਨਾਂ ਦੇ ਨਾਂ ਹਟਾ ਕੇ ਸਿਰਫ ਸੀਆਰਪੀਐਫ ਨੂੰ ਪਾਰਟੀ ਬਣਾ ਲਓ। ਤੇ ਹੈਰਾਨੀ ਦੀ ਗੱਲ ਇਹ ਕਿ ਪਟੀਸ਼ਨਕਰਤਾ ਦੇ ਵਕੀਲ ਆਨੰਦ ਗਰੋਵਰ ਨੇ ਇਸ ਤੇ ਕੋਈ ਇਤਰਾਜ਼ ਨਹੀਂ ਕੀਤਾ ਕਿ ਫਿਲਹਾਲ ਮੁਆਵਜ਼ੇ ਤੇ ਧਿਆਨ ਦਿੱਤਾ ਜਾਵੇ। ਸ਼ਾਇਦ ਉਹ ਸੋਚ ਰਹੇ ਹੋਣ ਕਿ ਚਲੋ ਕੁਝ ਤਾਂ ਸ਼ੁਰੂ ਹੋਵੇ।
ਹੋ ਸਕਦਾ ਹੈ।
ਹੁਣ ਅਦਾਲਤ ਨੇ ਕੇਂਦਰ ਤੇ ਰਾਜ ਸਰਕਾਰ ਨੂੰ ਜਵਾਬ ਦੇਣ ਲਈ 3 ਹਫ਼ਤੇ ਦਿੱਤੇ ਨੇ ਤੇ ਅਗਲੀ ਸੁਣਵਾਈ 17 ਅਕਤੂਬਰ ਨੂੰ ਹੋਣੀ ਹੈ, ਜਿਸ 'ਚੋਂ ਮੁਆਵਜ਼ੇ ਤੇ ਹੀ ਗੱਲ ਹੋਵੇਗੀ। ਸੋ ਇਹ ਕੇਸ ਦਿਖਾਉਂਦਾ ਕਿ ਅਦਾਲਤਾਂ ਲਈ ਕਿੰਨਾ ਔਖਾ ਹੁੰਦਾ ਹੈ ਸੰਵੇਦਨਸ਼ੀਲ ਇਲਾਕਿਆਂ 'ਚ ਨਿਆਂ ਤੇ ਸੁਰੱਖਿਆ ਵਿਚਕਾਰ ਸੰਤੁਲਨ ਬਣਾਉਣਾ।
ਬਿਲਕੁਲ, ਬਹੁਤ ਹੀ ਪੇਚੀਦਾ ਮਾਮਲਾ ਹੈ। ਅੱਛਾ, ਜੇ ਮਨੀਪੁਰ 'ਚ ਸਰਕਾਰੀ ਸੰਸਥਾਵਾਂ ਆਪ ਹੀ ਸਵਾਲਾਂ 'ਚ ਨੇ, ਤਾਂ ਰਾਜਸਥਾਨ ਵਾਲੀ ਘਟਨਾ ਸਾਨੂੰ ਸਮਾਜ ਅੰਦਰਲੀ ਹਿੰਸਾ ਵੱਲ ਲੈ ਜਾਂਦੀ ਹੈ। ਤੇ ਉਸ ਤੇ ਸਰਕਾਰ ਦਾ ਕੀ ਰਵੱਈਆ ਰਹਿੰਦਾ ਹੈ? ਅਸੀਂ ਭੀਲਵਾੜਾ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ।
ਹਾਂ, ਇਹ ਘਟਨਾ 16 ਸਤੰਬਰ ਦੀ ਹੈ। ਇੱਕ ਨੌਜਵਾਨ ਸੀ ਸ਼ੇਰੂ, ਮੱਧ ਪ੍ਰਦੇਸ਼ ਦੇ ਮੰਦਸੌਰ ਦਾ, ਅਤੇ ਇੱਕ ਸੀ ਮੋਹਸਿਨ, ਭੀਲਵਾੜਾ ਦਾ ਹੀ। ਇਹ ਦੋਵੇਂ ਇੱਕ ਪਸ਼ੂ ਮੇਲੇ ਤੋਂ ਵਾਪਸ ਆ ਰਹੇ ਸੀ। ਰਸਤੇ 'ਚ ਕਹਿੰਦੇ ਨੇ ਕਿ ਗਊ ਰੱਖਿਅਕਾਂ ਦੇ ਇੱਕ ਗਰੁੱਪ ਨੇ ਇਹਨਾਂ ਨੂੰ ਘੇਰ ਲਿਆ।
ਕਿਸ ਗੱਲ ਤੇ?
ਸ਼ੱਕ ਸੀ ਕਿ ਇਹ ਪਸ਼ੂਆਂ ਦੀ ਤਸਕਰੀ ਕਰ ਰਹੇ ਨੇ। ਬਸ ਇਸੇ ਸ਼ੱਕ ਤੇ ਭੀੜ ਨੇ ਦੋਵਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ।
ਹਾਏ ਓ ਰੱਬਾ।
ਸ਼ੇਰੂ ਨੂੰ ਸੱਟਾਂ ਬਹੁਤ ਜ਼ਿਆਦਾ ਲੱਗੀਆਂ। ਪਹਿਲਾਂ ਭੀਲਵਾੜਾ ਹਸਪਤਾਲ, ਫਿਰ ਜੈਪੁਰ ਰੈਫਰ ਕੀਤਾ, ਪਰ ਬਚ ਨਹੀਂ ਸਕਿਆ। 19 ਸਤੰਬਰ ਨੂੰ ਉਸ ਦੀ ਮੌਤ ਹੋ ਗਈ।
ਬਹੁਤ ਹੀ ਅਫਸੋਸਨਾਕ।
ਪੁਲਿਸ ਨੇ ਕੁਝ ਕੀਤਾ ਇਸ ਮਾਮਲੇ 'ਚ?
ਅਗਲੇ ਦਿਨ 17 ਸਤੰਬਰ ਨੂੰ FIR ਦਰਜ ਹੋਈ ਸੀ। ਕੁਝ ਨਾਂ ਲਿਖੇ ਗਏ, ਕੁਝ ਅਣਪਛਾਤੇ ਦੱਸੇ ਗਏ। ਖਬਰਾਂ ਮੁਤਾਬਿਕ ਪੰਜ ਬੰਦੇ ਗ੍ਰਿਫਤਾਰ ਵੀ ਕੀਤੇ ਗਏ ਨੇ। ਪਰ ਇਸ ਮਾਮਲੇ 'ਚ ਵੀ ਚੰਦਰ ਸ਼ੇਖਰ ਆਜ਼ਾਦ ਨੇ ਆਵਾਜ਼ ਚੁੱਕੀ ਹੈ। ਉਹਨਾਂ ਨੇ ਸ਼ੇਰੂ ਦੀ ਮੌਤ ਤੇ ਦੁੱਖ ਜਤਾਇਆ ਤੇ ਰਾਜਸਥਾਨ ਦੀ ਭਾਜਪਾ ਸਰਕਾਰ ਤੇ ਲਾਪਰਵਾਹੀ ਦਾ ਇਲਜ਼ਾਮ ਲਾਇਆ।
ਕਿਸ ਤਰ੍ਹਾਂ ਦੀ ਲਾਪਰਵਾਹੀ?
ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਮੁੱਖ ਦੋਸ਼ੀ ਨੇ, ਜਿਨ੍ਹਾਂ ਦੇ ਨਾਂ FIR 'ਚ ਨੇ, ਉਹ ਹਲੇ ਤੱਕ ਫੜੇ ਨਹੀਂ ਗਏ। ਇਹ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਹੈ।
ਤੇ ਆਜ਼ਾਦ ਨੇ ਕੁਝ ਮੰਗਾਂ ਵੀ ਰੱਖੀਆਂ ਨੇ ਸਰਕਾਰ ਅੱਗੇ?
ਇਹ ਕੇਸ ਸਿਰਫ ਸਧਾਰਨ ਕੁੱਟਮਾਰ ਦਾ ਨਹੀਂ, ਇਸ 'ਚ ਮੌਬ ਲਿੰਚਿੰਗ ਯਾਨੀ ਭੀੜ ਹੱਤਿਆ ਦੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਨੇ।
ਅੱਛਾ, ਸਖਤ ਧਾਰਾਵਾਂ।
ਹਾਂਜੀ। ਦੂਜੀ ਮੰਗ, ਸਾਰੇ ਦੋਸ਼ੀ, ਖਾਸ ਕਰਕੇ ਜਿਨ੍ਹਾਂ ਦੇ ਨਾਂ ਪਤਾ ਨੇ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਸਜ਼ਾ ਦਿੱਤੀ ਜਾਵੇ।
ਠੀਕ।
ਤੇ ਤੀਜੀ, ਮ੍ਰਿਤਕ ਸ਼ੇਰੂ ਦੇ ਪਰਿਵਾਰ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਮਿਲੇ ਤੇ ਉਹਨਾਂ ਦੀ ਪੂਰੀ ਸੁਰੱਖਿਆ ਕੀਤੀ ਜਾਵੇ। ਉਹਨਾਂ ਨੇ ਇਸ ਘਟਨਾ ਨੂੰ ਲੋਕਤੰਤਰ ਤੇ ਮਨੁੱਖਤਾ ਤੇ ਕਲੰਕ ਕਿਹਾ ਹੈ। ਇਹ ਘਟਨਾ ਫਿਰ ਤੋਂ ਉਹੀ ਗੱਲ ਸਾਹਮਣੇ ਲਿਆਉਂਦੀ ਹੈ, ਗਊ ਰੱਖਿਆ ਦੇ ਨਾਂ ਤੇ ਹਿੰਸਾ। ਇਹ ਬਹੁਤ ਗੰਭੀਰ ਮੁੱਦਾ ਹੈ ਤੇ ਰੁਕਣ ਦਾ ਨਾਂ ਨਹੀਂ ਲੈ ਰਿਹਾ।
ਹਾਂਜੀ।
ਤੇ ਸਵਾਲ ਇਹ ਉੱਠਦਾ ਹੈ ਕਿ ਕਾਨੂੰਨ ਦਾ ਰਾਜ ਕਿੱਥੇ ਹੈ ਜੇ ਭੀੜਾਂ ਆਪੇ ਫੈਸਲੇ ਕਰਨ ਲੱਗ ਜਾਣ? ਤੇ ਚਿੰਤਾ ਵਾਲੀ ਗੱਲ ਇਹ ਵੀ ਹੈ ਕਿ ਅਕਸਰ ਇਹਦਾ ਸ਼ਿਕਾਰ ਘੱਟ ਗਿਣਤੀ ਜਾਂ ਕਮਜ਼ੋਰ ਲੋਕ ਹੁੰਦੇ ਨੇ।
ਬਿਲਕੁਲ।
ਇਸ ਨਾਲ ਸਮਾਜ 'ਚ ਪਾੜਾ ਹੋਰ ਵੱਧਦਾ ਹੈ। ਸਰਕਾਰ ਦੀ ਤਾਂ ਇਹ ਬੁਨਿਆਦੀ ਜ਼ਿੰਮੇਵਾਰੀ ਹੈ ਕਿ ਸਾਰੇ ਨਾਗਰਿਕ ਸੁਰੱਖਿਅਤ ਹੋਣ, ਅਜਿਹੀ ਹਿੰਸਾ ਰੋਕੀ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਮਿਲੇ, ਬਿਨਾਂ ਕਿਸੇ ਦੇ ਦੇਰੀ ਜਾਂ ਭੇਦਭਾਵ ਦੇ।
ਤਾਂ ਫਿਰ ਅੱਜ ਆਪਾਂ ਤਿੰਨ ਵੱਖ-ਵੱਖ ਪਰ ਕਿਤੇ ਨਾ ਕਿਤੇ ਜੁੜੇ ਹੋਏ ਮਾਮਲਿਆਂ ਨੂੰ ਦੇਖਿਆ। ਗੁਜਰਾਤ 'ਚ ਕਾਨੂੰਨ ਬਦਲ ਕੇ ਕੰਮ ਦੇ ਘੰਟੇ ਵਧਾਏ ਗਏ, ਜਿਸ ਨੂੰ ਮਜ਼ਦੂਰ ਹੱਕਾਂ ਤੇ ਹਮਲਾ ਕਿਹਾ ਜਾ ਰਿਹਾ ਹੈ।
ਹਾਂਜੀ।
ਫਿਰ ਮਣੀਪੁਰ 'ਚ, ਜਿੱਥੇ ਗੰਭੀਰ ਇਲਜ਼ਾਮਾਂ ਦੇ ਬਾਵਜੂਦ ਅਦਾਲਤ ਨੇ ਫਿਲਹਾਲ ਸਿਰਫ ਮੁਆਵਜ਼ੇ ਤੇ ਧਿਆਨ ਦਿੱਤਾ, ਜਿਸ ਨਾਲ ਨਿਆਂ ਦੀ ਪ੍ਰਕਿਰਿਆ ਦੇ ਸਵਾਲ ਉੱਠਦੇ ਨੇ।
ਬਿਲਕੁਲ।
ਤੇ ਤੀਜਾ, ਰਾਜਸਥਾਨ 'ਚ ਭੀੜ ਵੱਲੋਂ ਹੱਤਿਆ, ਜਿਹੜੀ ਗਊ ਰੱਖਿਆ ਵਾਲੀ ਹਿੰਸਾ ਦੀ ਇੱਕ ਹੋਰ ਮਿਸਾਲ ਹੈ ਤੇ ਪ੍ਰਸ਼ਾਸਨ ਦੀ ਜਵਾਬਦੇਹੀ ਮੰਗਦੀ ਹੈ। ਨਾਲ ਹੀ ਇਹਨਾਂ ਸਭ ਤੇ ਸਿਆਸੀ ਪ੍ਰਤੀਕਿਰਿਆਵਾਂ ਵੀ ਬਹੁਤ ਤੇਜ਼ ਨੇ।
ਹਾਂਜੀ। ਜੇ ਆਪਾਂ ਇਹਨਾਂ ਤਿੰਨਾਂ ਨੂੰ ਜੋੜ ਕੇ ਦੇਖੀਏ ਨਾ, ਤਾਂ ਉਹੀ ਗੱਲ ਸਾਹਮਣੇ ਆਉਂਦੀ ਹੈ ਜਿਹੜੀ ਆਪਾਂ ਸ਼ੁਰੂ 'ਚ ਕੀਤੀ ਸੀ, ਤਣਾਅ ਵਾਲੀ। ਗੁਜਰਾਤ ਦਾ ਕਾਨੂੰਨ ਸ਼ਾਇਦ ਆਰਥਿਕ ਵਿਕਾਸ ਦੇ ਨਾਂ ਤੇ ਆਇਆ ਹੈ, ਭਾਵੇਂ ਮਜ਼ਦੂਰਾਂ ਦੇ ਹੱਕ ਘਟਣ। ਮਣੀਪੁਰ 'ਚ ਸੁਰੱਖਿਆ ਬਲਾਂ ਦੇ ਮਨੋਬਲ ਦੀ ਗੱਲ ਨਾਗਰਿਕਾਂ ਦੇ ਇਲਜ਼ਾਮਾਂ ਦੀ ਜਾਂਚ ਤੋਂ ਜ਼ਿਆਦਾ ਅਹਿਮ ਲੱਗ ਰਹੀ ਹੈ, ਘੱਟੋ-ਘੱਟ ਇਸ ਪੜਾਅ ਤੇ।
ਸਹੀ ਗੱਲ ਹੈ।
ਤੇ ਰਾਜਸਥਾਨ 'ਚ ਇੱਕ ਖਾਸ ਵਿਚਾਰਧਾਰਾ ਦੇ ਨਾਂ ਤੇ ਹਿੰਸਾ ਹੋ ਰਹੀ ਹੈ, ਜਿਹੜੀ ਸਿੱਧਾ ਜਿਊਣ ਦੇ ਅਧਿਕਾਰ ਤੇ ਕਾਨੂੰਨ ਦੇ ਰਾਜ ਨੂੰ ਚੁਣੌਤੀ ਦੇ ਰਹੀ ਹੈ, ਤੇ ਸਰਕਾਰ ਦਾ ਜਵਾਬ ਪਰਖਿਆ ਜਾ ਰਿਹਾ ਹੈ। ਇਹ ਤਿੰਨੇ ਮਾਮਲੇ ਆਪਣੇ-ਆਪਣੇ ਤਰੀਕੇ ਨਾਲ ਇਹੀ ਸਵਾਲ ਪੁੱਛਦੇ ਨੇ ਕਿ ਸਰਕਾਰ ਆਪਣੀਆਂ ਵੱਖ-ਵੱਖ ਜ਼ਿੰਮੇਵਾਰੀਆਂ, ਵਿਕਾਸ ਵੀ ਕਰਨਾ, ਸੁਰੱਖਿਆ ਵੀ ਦੇਣੀ, ਨਿਆਂ ਵੀ ਕਰਨਾ, ਇਹਨਾਂ ਵਿੱਚ ਸੰਤੁਲਨ ਕਿਵੇਂ ਬਣਾਉਂਦੀ ਹੈ?
ਖਾਸ ਕਰਕੇ ਉਦੋਂ ਜਦੋਂ ਅਸਰ ਸਭ ਤੋਂ ਕਮਜ਼ੋਰ ਲੋਕਾਂ ਤੇ ਪੈਂਦਾ ਹੈ।
ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ।
ਇਸੇ ਲਈ ਅਸੀਂ ਆਪਣੇ ਸੁਣਨ ਵਾਲਿਆਂ ਲਈ ਵੀ ਅਖੀਰ 'ਚ ਇੱਕ ਸਵਾਲ ਛੱਡਣਾ ਚਾਹੁੰਦੇ ਹਾਂ।
ਹਾਂਜੀ, ਜ਼ਰੂਰ।
ਜਿਹੜੇ ਇਹ ਵੱਖ-ਵੱਖ ਹਾਲਾਤ ਅਸੀਂ ਦੇਖੇ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਅੱਜ ਦੇ ਲੋਕਤੰਤਰੀ ਦੇਸ਼ ਲਈ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ, ਨਾਗਰਿਕਾਂ ਦੇ ਹੱਕਾਂ ਦੀ ਰਾਖੀ ਕਰਨ ਤੇ ਸਮਾਜਿਕ ਨਿਆਂ ਦੇਣ ਵਿਚਕਾਰ ਸਹੀ ਤੇ ਨਿਆਂ ਵਾਲਾ ਸੰਤੁਲਨ ਬਣਾਉਣ ਦਾ ਅਸਲ ਰਸਤਾ ਕੀ ਹੋ ਸਕਦਾ ਹੈ, ਇਸ ਤੇ ਸੋਚਿਆ ਜਾ ਸਕਦਾ ਹੈ।
ਧੰਨਵਾਦ ਸਾਥੀਓ, ਤੁਸੀਂ EQUALITY AND JUSTICE Patiala YouTube ਰਾਹੀਂ ਵਿਸ਼ੇਸ਼ ਜਾਣਕਾਰੀ ਨੂੰ ਹਾਸਲ ਕੀਤੀ। ਤੁਸੀਂ ਦੇਖਦੇ ਰਹੋ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।